ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜਿਸ ਦੀ ਆਰੰਭਤਾ ਗੁਰਦੁਆਰਾ ਗੜੀ ਸਾਹਿਬ ਤੋਂ ਹੋਈ ਅਤੇ ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀ ਨੇ ਉਹ ਹਾਜ਼ਰੀ ਭਰ ਰਹੀਆਂ ਨੇ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਸਿਜਦਾ ਕੀਤਾ ਜਾ ਰਿਹਾ ਹੈ ਤੇ ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਪਹੁੰਚ ਕੇ ਜਿਹੜੀ ਸਮਾਪਤੀ ਹੋਵੇਗੀ ਨਗਰ ਕੀਰਤਨ ਦੀ, ਵੱਡੀ ਗਿਣਤੀ ਸੰਗਤਾਂ ਇਸ ਦੇ ਨਾਲ ਜੁੜੀਆਂ ਨੇ। ਸੋ ਇਹ ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਹੇ ਹਾਂ ਕਿਸ ਕਦਰ ਇੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਜੁੜੀਆਂ ਹੋਈਆਂ ਨੇ। ਸੋ ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਜੋ ਸਜਾਇਆ ਗਿਆ, ਜੋ ਅੱਗੇ ਵਧਦਾ ਨਜ਼ਰ ਆ ਰਿਹਾ ਹੈ।
ਹਾਂਜੀ ਹਾਂਜੀ
ਇਸ ਦੀ ਆਰੰਭਤਾ ਗੁਰਦੁਆਰਾ ਗੜੀ ਸਾਹਿਬ ਤੋਂ ਹੋਈ ਹੈ ਤੇ ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇੱਥੇ ਹਾਜ਼ਰੀ ਭਰ ਰਹੀਆਂ ਨੇ। ਸੋ ਜਿਸ ਤਰ੍ਹਾਂ ਦੇ ਨਾਲ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਕਿਸ ਕਦਰ ਸੰਗਤ ਜਿਹੜਾ ਹੈ ਇਸ ਨਗਰ ਕੀਰਤਨ ਨਾਲ ਜੁੜੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਲਾਈਵ ਤੁਸੀਂ ਵੇਖ ਰਹੇ ਹੋ।
Hello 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 hello.
ਸੋ ਲਗਾਤਾਰ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਲਾਈਵ, ਜੋ ਤਸਵੀਰਾਂ ਦੇਖ ਰਹੇ ਹੋ, ਵੱਡੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਔਰ ਦੇਸ਼ ਵਿਦੇਸ਼ ਤੋਂ ਸੰਗਤ ਜਿਹੜੀ ਹੈ ਖਾਸ ਤੌਰ ਤੇ ਇਹਨਾਂ ਦਿਨਾਂ ਤੇ ਪਹੁੰਚਦੀ ਹੈ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ, ਯਾਦ ਕਰਨ ਦੇ ਲਈ। ਸੋ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ 'ਚ ਪਹੁੰਚੀਆਂ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿੱਥੇ ਕਿ ਇਹ ਨਗਰ ਕੀਰਤਨ ਜੋ ਅੱਜ ਸਜਾਇਆ ਗਿਆ ਹੈ ਅਤੇ ਲਗਾਤਾਰ ਅੱਗੇ ਵਧ ਰਿਹਾ ਹੈ। ਇਸ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਗੜੀ ਸਾਹਿਬ ਤੋਂ ਹੋਈ ਹੈ ਤੇ ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਸੋ ਦੇਖ ਸਕਦੇ ਹੋ ਇਹ ਤਸਵੀਰਾਂ ਲਾਈਵ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਵੀ ਵੱਡੀ ਗਿਣਤੀ ਜੁੜੀਆਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ। ਸੋ ਜਗਜੀਤ ਜੱਗੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੋ ਜਗਜੀਤ, ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖ ਪਾ ਰਹੇ ਹਾਂ ਵੱਡੀ ਗਿਣਤੀ ਵਿੱਚ ਸੰਗਤਾਂ ਖਾਸ ਤੌਰ ਤੇ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਜੋ ਸਿਜਦਾ ਕਰਦਾ ਹੋਇਆ ਨਗਰ ਕੀਰਤਨ ਕੱਢਿਆ ਜਾ ਰਿਹਾ, ਉਸ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ।
ਜੀ ਬਿਲਕੁਲ, ਗੁਰਦੁਆਰਾ ਗੜੀਗੜ੍ਹ ਗੜੀ ਸਾਹਿਬ ਤੋਂ ਜਿਹੜੀ ਹੈ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਹੈ ਉਹ ਹੋ ਗਈ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਸਮੇਤ ਵੱਖ-ਵੱਖ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਹੋਣ ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਕੱਚੀ ਗੜੀ ਤੋਂ ਜੰਗ ਲੜੀ ਸੀ, ਇਹ ਉਸ ਕੱਚੀ ਗੜੀ ਤੋਂ ਅੱਜ ਇਹ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋਈ ਹੈ। ਇਸੇ ਕੱਚੀ ਗੜੀ ਤੋਂ ਦਸ਼ਮੇਸ਼ ਪਿਤਾ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸਮੇਤ ਕੌਮ ਦੇ ਚਾਲੀ ਸਿੰਘਾਂ ਨੇ ਦਸ ਲੱਖ ਦੀ ਜਿਹੜੀ ਮੁਗਲ ਫੌਜ ਦੇ ਨਾਲ ਟਾਕਰਾ ਲਿਆ ਸੀ ਅਤੇ ਇਸ ਚਮਕੌਰ ਦੀ ਧਰਤੀ ਦੇ ਉੱਤੇ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਤਾਂ ਉਹਨਾਂ ਸਾਰੀਆਂ ਸ਼ਹਾਦਤਾਂ ਨੂੰ ਸਮਰਪਿਤ ਹਰ ਸਾਲ ਜਿਹੜਾ ਇਹ ਨਗਰ ਕੀਰਤਨ ਸਜਾਇਆ ਜਾਂਦਾ ਹੈ। ਗੁਰਦੁਆਰਾ ਕੱਚੀ ਗੜੀ ਸਾਹਿਬ ਤੋਂ ਜਿਹੜਾ ਇਹ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਉਹ ਹੋ ਗਈ ਹੈ ਤੇ ਇਸ ਤੋਂ ਬਾਅਦ ਇਹ ਨਗਰ ਕੀਰਤਨ Sri Chamkaur Sahib ਦੇ ਵੱਖ-ਵੱਖ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਕਤਲਗੜ੍ਹ ਸਾਹਿਬ ਆ ਕੇ ਸਮਾਪਤ ਹੋਵੇਗਾ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਹਰ ਸਾਲ ਇਸ ਨਗਰ ਕੀਰਤਨ ਦਾ ਹਿੱਸਾ ਬਣਦੀਆਂ ਨੇ, ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੀਆਂ ਨੇ, ਸਿਜਦਾ ਕਰਦੀਆਂ ਨੇ ਜਿਨ੍ਹਾਂ ਦੇਸ਼, ਕੌਮ ਅਤੇ ਧਰਮ ਦੀ ਖਾਤਰ ਸ਼ਹਾਦਤਾਂ ਪ੍ਰਾਪਤ ਕੀਤੀਆਂ। ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਂ ਹੇਠ ਜਿਹੜੇ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਗੁਰਦੁਆਰਾ ਕੱਚੀ ਗੜੀ ਸਾਹਿਬ ਤੋਂ ਜਿਹੜੀ ਆ ਉਹ ਕੀਤੀ ਗਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਹੋਣ ਜਾਂ ਧਾਰਮਿਕ ਆਗੂ ਹੋਣ, ਇਸ ਮੌਕੇ ਦੇ ਉੱਤੇ ਜੁੜ ਕੇ ਜਿਹੜੇ ਨੇ ਉਹ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ, ਉਹਨਾਂ ਸ਼ਹੀਦਾਂ ਨੂੰ ਸਿਜਦਾ ਕਰਦੇ ਨੇ ਜਿਨ੍ਹਾਂ ਸ਼ਹੀਦਾਂ ਨੇ ਦੇਸ਼, ਕੌਮ ਅਤੇ ਧਰਮ ਦੀ ਖਾਤਰ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤਾਂ ਜੇਕਰ ਚਮਕੌਰ ਦੀ ਜੰਗ ਦੀ ਗੱਲ ਕਰ ਲਈ ਜਾਵੇ ਤਾਂ ਇਸ ਜੰਗ ਦਾ ਇਤਿਹਾਸ ਦੁਨੀਆ ਦੇ ਕਿਸੇ ਵੀ ਪੰਨੇ ਦੇ ਵਿੱਚ ਨਹੀਂ ਮਿਲਦਾ। ਜਿਸ ਤਰੀਕੇ ਦੀ ਇੱਥੇ ਜੰਗ ਜਿਹੜੀ ਆ, ਅਸਾਮੀ ਜਿਹੜੀ ਜੰਗ ਆ ਉਹ ਲੜੀ ਗਈ, ਜਦੋਂ ਚਾਲੀ ਸਿੰਘਾਂ ਨੇ ਜਿਹੜੇ ਆ ਸਵਾ ਸਵਾ ਲੱਖ ਦੇ ਨਾਲ ਜਿਹੜਾ ਮੁਕਾਬਲਾ ਕੀਤਾ, ਦਸ ਲੱਖ ਦੀ ਵੱਡੀ ਫੌਜ ਦੇ ਨਾਲ ਮੁਕਾਬਲਾ ਕੀਤਾ, ਤਾਂ ਇੱਥੋਂ ਹੀ ਦਸਵੇਂ ਪਿਤਾ ਨੇ ਆਪਣੇ ਹੋਏ ਆਪਣੇ ਕਹੇ ਹੋਏ ਉਹ ਬੋਲ ਵੀ ਪੁਗਾਏ, ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਬਿਲਕੁਲ ਉਸ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ।
ਜੀ
ਹਰ ਸਾਲ ਜਿਹੜਾ ਸ਼ਹੀਦੀ ਪੰਦਰਵਾੜਾ ਜਿਹੜਾ ਮਨਾਇਆ ਜਾਂਦਾ ਹੈ ਤੇ ਸ਼ਹੀਦੀ ਪੰਦਰਵਾੜੇ ਦੇ ਮੌਕੇ ਦੇ ਉੱਤੇ ਹੀ ਜਿਹੜਾ ਇਹ ਜੋੜ ਮੇਲਾ ਜਿਹੜਾ ਇਹ ਸਜਾਇਆ ਜਾਂਦਾ ਤੇ ਨਗਰ ਕੀਰਤਨ ਜਿਹੜੇ ਕੱਢੇ ਜਾਂਦੇ ਨੇ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਨਗਰ ਕੀਰਤਨ ਸਜਾਇਆ ਜਾ ਰਿਹਾ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਵੱਲੋਂ ਇੱਥੇ ਮੁਹੱਲਾ ਵੀ ਕੱਢਿਆ ਜਾਵੇਗਾ ਤੇ ਗੁਰੂ ਸਾਹਿਬ ਜੀ ਦੇ ਸਮੇਂ ਜਿਹੜੀਆਂ ਲੜੀਆਂ ਜਾਂਦੀਆਂ ਲੜਾਈਆਂ ਉਸ ਦੀ ਯਾਦ ਜਿਹੜੀ ਆ ਉਹ ਤਾਜ਼ਾ ਕਰਵਾਉਂਦਾ ਹੋਇਆ ਜਿਹੜਾ ਮੁਹੱਲਾ ਕੱਢਿਆ ਜਾਵੇਗਾ।
ਜੀ
ਤਾਂ ਮਾਰਸ਼ਲ ਖੇਡਾਂ ਦੇ ਜ਼ੋਹਰ ਜਿਹੜੇ ਨੇ ਉਹ ਨਿਹੰਗ ਸਿੰਘਾਂ ਵੱਲੋਂ ਜਿਹੜੇ ਉਹ ਦਿਖਾਏ ਜਾਣਗੇ। ਤਾਂ ਇੱਥੇ ਕੁਝ ਜਿਹੜੇ ਲੇਖਕ ਨੇ ਉਹ ਵੱਖ-ਵੱਖ ਤਰੀਕੇ ਦੇ ਨਾਲ ਇਹ ਇਸ ਸਾਰੇ ਇਤਿਹਾਸ ਨੂੰ ਰੂਪਾਇਮਾਨ ਵੀ ਕਰਦੇ ਨੇ। ਇੱਕ ਲੇਖਕ ਦਾ ਲਿਖਣਾ ਹੈ ਕਿ ਉਸ ਮਰਦ ਅਗੰਮੜੇ ਵਰਗਾ ਮਰਦ ਅੱਜ ਦੁਨੀਆ ਤੇ ਨਹੀਂ ਹੋਣਾ, ਲੋਕੀ ਧੀਆਂ ਤੋਰ ਕੇ ਰੋਂਦੇ ਨੇ ਪਰ ਪੁੱਤ ਤੋਰ ਕੇ ਨਹੀਂ ਰੋਇਆ। ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਨੇ, ਸਿੱਧੇ ਜੁੜੇ ਹੋਏ ਨੇ। ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਸੰਗਤ ਵੱਡੀ ਗਿਣਤੀ ਦੇ ਵਿੱਚ ਜੁੜਦੀ ਹੈ, ਉਹਨਾਂ ਸਾਹਿਬਜ਼ਾਦਿਆਂ ਨੂੰ, ਉਹਨਾਂ ਸਿੰਘਾਂ ਨੂੰ ਯਾਦ ਕਰਦੀ ਹੈ ਜਿਨ੍ਹਾਂ ਇਸ ਚਮਕੌਰ ਦੀ ਗੜੀ ਦੇ ਵਿੱਚ ਜੰਗ ਦੇ ਵਿੱਚ ਜਿਹੜੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਸ਼ਹਾਦਤਾਂ ਪ੍ਰਾਪਤ ਕੀਤੀਆਂ।
ਧੰਨ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਗੁਰੂ ਸਾਹਿਬ ਦਾ ਸਾਰਾ ਹੀ ਜੀਵਨ ਮੁੱਢ ਤੋਂ ਲੈ ਕੇ ਸਤਿਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੱਕ ਇਹ ਸਿੱਖਾਂ ਲਈ ਬੜੀ ਵੱਡੀ ਇੱਕ ਪ੍ਰੇਰਨਾ ਸਰੋਤ ਆ। ਆਹ ਜਿਹੜੀ ਪਵਿੱਤਰ ਧਰਤੀ, ਜਿਸ ਧਰਤੀ ਤੇ ਆਪਾਂ ਖੜੇ ਆ, ਇਹ ਧਰਤੀ ਤੇ ਸਤਿਗੁਰੂ ਜੀ ਨੇ ਇੱਕ ਲਸਾਨੀ ਅਮੋਲਕ ਇਤਿਹਾਸ ਵੀ ਸਿਰਜਿਆ, ਜਿਹਦੇ ਵਿੱਚ ਸਭ ਤੋਂ ਵੱਡਾ ਇਤਿਹਾਸ ਮੈਂ ਸਮਝਦਾ ਹਾਂ ਕਿ ਸਵਾ ਲੱਖ ਨਾਲ ਇੱਕ ਨੂੰ ਲੜਾਉਣ ਦਾ। ਕਹਿ ਲਈਦਾ ਇਹ ਸਾਡੇ ਅੱਜ ਵੀ ਚੱਲਦੀ ਆ, ਪਰ ਇਸ ਧਰਤੀ ਤੇ ਸਾਕਸ਼ਾਤ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਵਰਤਿਆ। ਸਤਿਗੁਰੂ ਜੀ ਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਇਸ ਧਰਤੀ ਤੇ ਕੋਈ ਵੀ ਐਸਾ ਪਿਤਾ ਯੋਧਾ ਨਹੀਂ ਹੋਣਾ ਜਿਹੜਾ ਆਪਣੇ ਬੱਚਿਆਂ ਨੂੰ ਆਪ ਜੰਗ ਦੇ ਵਿੱਚ ਤੋਰਦਾ, ਆਪ ਦੇਖ ਰਿਹਾ ਸਾਰਾ ਤੇ ਆਪ ਸ਼ਹੀਦੀਆਂ ਪਾਉਂਦਿਆਂ ਨੂੰ ਦੇਖ ਰਿਹਾ। ਇਹ ਮੇਰਾ ਖਿਆਲ ਸਾਡੀ ਇਸ ਦੁਨੀਆ ਦੇ ਉੱਤੇ ਨਾ ਕਦੇ ਵਰਤਿਆ ਤੇ ਨਾ ਵਰਤਣਾ। ਫਿਰ ਸਤਿਗੁਰੂ ਜੀ ਦੇ ਤਿੰਨ ਪੰਜ ਪਿਆਰੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਪੰਜ ਪ੍ਰਧਾਨੀ ਅੰਮ੍ਰਿਤ ਛਕ ਦੀ ਵਿਧੀ ਲਈ ਸਤਿਗੁਰੂ ਜੀ ਨੇ ਚੁਣਿਆ ਸੀ, ਉਹਨਾਂ ਦੇ ਵਿੱਚੋਂ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਤੇ ਚਾਲੀ ਮੁਕਤੇ ਇਸ ਧਰਤੀ ਦੇ, ਜਿਨ੍ਹਾਂ ਚਾਲੀ ਸਿੰਘਾਂ ਨੇ ਇਸ ਧਰਤੀ ਤੇ ਵੈਰੀਆਂ ਦੇ ਵੀ ਛੱਕੇ ਛਡਾਏ ਤੇ ਲੜੇ ਵੀ ਤੇ ਸ਼ਹੀਦ ਵੀ ਹੋਏ। ਸੋ ਇਸ ਧਰਤੀ ਨੂੰ ਬਹੁਤ ਵੱਡਾ ਮਾਣ ਆ। ਉਹ ਤਾਂ ਸਾਰੀ ਧਰਤੀ ਸਤਿਗੁਰੂ ਜੀ ਜਿੱਥੇ ਜਿੱਥੇ ਗਏ ਉੱਥੇ ਸਿੱਖ ਨਮਸਕਾਰ ਕਰਦਾ, ਨਤਮਸਤਕ ਹੁੰਦਾ, ਪਰ ਇਸ ਪਵਿੱਤਰ ਧਰਤੀ ਨੂੰ ਨਮਸਕਾਰ ਇਸ ਕਰਕੇ ਆ ਕਿ ਸਤਿਗੁਰੂ ਜੀ ਨੇ ਸਵਾ ਲੱਖ ਸੇ ਇੱਕ ਲੜਾਊਂ, ਉਹ ਕਿਹਾ ਨਹੀਂ, ਲੜ ਕੇ ਲੜਾ ਕੇ ਦਿਖਾ ਲਿਆ ਵੀ। ਤੇ ਸਿੱਖ ਪੰਥ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ ਲਈ ਮਹਾਨ ਸ਼ਹੀਦਾਂ ਦਾ ਲਹੂ ਤੇ ਮਿੰਝ ਇਸ ਪਵਿੱਤਰ ਧਰਤੀ ਤੇ ਸਾਡੀ ਹਮੇਸ਼ਾ ਅਗਵਾਈ ਕਰਦਾ ਰਹੂਗਾ। ਅੱਜ ਵੀ ਬਹੁਤ ਦਰਪੇਸ਼ ਸਮੱਸਿਆਵਾਂ ਸਿੱਖ ਕੌਮ ਦੇ ਮੂਹਰੇ ਆ। ਜੇ ਸਿੱਖ ਕੌਮ ਸਤਿਗੁਰਾਂ ਦੇ ਪਵਿੱਤਰ ਸਿਧਾਂਤ ਨੂੰ ਨਤਮਸਤਕ ਹੋ ਗਏ, ਇੱਕ ਸੁਰਤਾ ਵਿੱਚ ਸਾਰੇ ਆਉਣ, ਨਿੱਜ ਲਈ ਨਹੀਂ, ਸਿਰਫ ਪੰਥ ਪ੍ਰਸਤੀ ਲਈ, ਤੇ ਜੇ ਪੰਥ ਪ੍ਰਸਤੀ ਲਈ ਉਹ ਸਾਡੇ ਗੁਰੂ ਸੂਰੇ ਬਣ ਕੇ ਤੀਹ ਤੀਹ ਬੱਤੀ ਬੱਤੀ ਤੇਤੀ ਤੇਤੀ ਸਾਲ ਜੇਲ੍ਹਾਂ 'ਚ ਬੈਠੇ ਆ, ਉਹ ਵੀ ਵਿਚਾਰੇ ਆਪਣੇ ਘਰਾਂ ਨੂੰ ਮੁੜ ਆਉਣ, ਜਿਨ੍ਹਾਂ ਨੇ ਉਸ ਪੁਰਾਣੀ ਤਰਜ਼ ਦੇ ਉੱਤੇ ਕਿ ਨਾ ਜ਼ੁਲਮ ਸਹਿਣਾ ਤੇ ਨਾ ਜ਼ੁਲਮ ਕਰਨਾ, ਪਰ ਜ਼ੁਲਮ ਕਰਨ ਵਾਲਾ ਜੇ ਪੈਰਾਂ ਥੱਲੇ ਅੱਗ ਬਾਲੇ ਤੇ ਉਹਦੇ ਤੇ ਫਿਰ ਕੁਰਬਾਨੀਆਂ ਵੀ ਤੇ ਆਪਣੀਆਂ ਸ਼ਹਾਦਤਾਂ ਵੀ ਦਿੰਦੇ ਆ। ਉਹ ਉਸੇ ਤਰਜ਼ ਤੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ। ਸੋ ਸਮੁੱਚੇ ਪੰਥ ਨੂੰ ਅੱਜ ਭਾਵੇਂ ਪਵਿੱਤਰ ਦਿਹਾੜਾ ਆ, ਇਹ ਚਾਲੀ ਇਸ ਗੜ੍ਹੀ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਪਰ ਮੈਂ ਇਹ ਵੀ ਬੇਨਤੀ ਕਰਦਾ ਕਿ ਸਮੁੱਚਾ ਪੰਥ ਉਹਨਾਂ ਯੋਧਿਆਂ ਦੀ ਲੜਾਈ ਵੀ ਲੜੇ। ਸਤਿਗੁਰੂ ਜੀ ਨੇ ਫਿਰ ਪੰਜਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਜੀ ਸਿੰਘ ਜੀ ਨੂੰ ਇਸੇ ਸਥਾਨ ਤੇ ਕਲਗੀ ਸਜਾ ਕੇ ਨਿਰਭੈਤਾ ਨਾਲ, ਨਿਡਰਤਾ ਨਾਲ ਵੰਗਾਰ ਕੇ, ਕੋਈ ਡਰਪੋਕਾਂ ਵਾਂਗੂ ਨਹੀਂ, ਸਤਿਗੁਰੂ ਜੀ ਨੇ ਵੰਗਾਰ ਕੇ ਇਸ ਧਰਤੀ ਤੋਂ ਚਾਲੇ ਪਾਏ।
ਜੀ।
ਸੋ ਸਾਨੂੰ ਬਹੁਤ ਵੱਡਾ ਮਾਣ ਆ, ਸਿੱਖ ਪੰਥ ਜਿੰਨਾ ਚਿਰ ਇਹ ਧਰਤੀ ਰਹਿਣੀ ਆ, ਇਸ ਧਰਤੀ ਨੂੰ ਲੋਕਾਂ ਨੇ ਹਮੇਸ਼ਾ ਨਮਸਕਾਰ ਕਰਨੇ ਆਉਣਾ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਵੀ ਗੁਰੂ ਸਿਧਾਂਤ ਤੇ ਪਹਿਰਾ ਦੇਣ ਦਾ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰਨ।
ਬਿਲਕੁਲ, ਮੈਂ ਨਾ ਗਿਆਨੀ ਹਰਪਾਲ ਸਿੰਘ ਵੀ ਨੇ। ਗਿਆਨੀ ਹਰਪਾਲ ਸਿੰਘ ਜੀ, ਅਕਸਰ ਕਥਾ ਵਿਚਾਰਾਂ ਤੁਸੀਂ ਕਰਦੇ ਹੋ, ਵੱਡੇ ਵੱਡੇ ਸਮਾਗਮਾਂ ਦੇ ਵਿੱਚ ਜਾਂਦੇ ਹੋ, ਪਰ ਜਦੋਂ ਇਤਿਹਾਸ ਦੇ ਪੰਨਿਆਂ ਨੂੰ ਉਹਨਾਂ ਫਰੋਲਦੇ ਹੋ, ਸੰਗਤ ਨੂੰ ਰੂਬਰੂ ਕਰਾਉਂਦੇ ਹੋ ਉਹਨਾਂ ਇਤਿਹਾਸ ਦੇ ਪੰਨਿਆਂ ਦੇ, ਤਾਂ ਸੰਗਤ ਜਿਹੜੀ ਹੈ ਉਹ ਵਿਰਾਗ ਦੇ ਵਿੱਚ ਵੀ ਆਉਂਦੀ ਹੈ। ਤਾਂ ਕੀ ਲੱਗਦਾ ਜਦੋਂ ਅਜਿਹੇ ਮੌਕੇ ਦੇ ਵਿੱਚ ਕੀ ਕਹਿਣਾ?
ਬਿਲਕੁਲ ਜੀ, ਇਹ ਇਹ ਵੈਰਾਗੀ ਸਮਾਗਮ ਨੇ, ਪਰ ਸਾਨੂੰ ਚੜ੍ਹਦੀ ਕਲਾ ਦਿੰਦੇ ਨੇ। ਸਾਹਿਬਜ਼ਾਦਿਆਂ ਦੀ ਯਾਦ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀ ਹੈ, ਆਤਮ ਬਲ ਦਿੰਦੀ ਹੈ, ਦੁੱਖਾਂ ਨੂੰ ਜਰਨ ਦੀ ਸ਼ਕਤੀ ਦਿੰਦੀ ਹੈ। ਸੋ ਕੌਮ ਨੂੰ ਜਦੋਂ ਇੱਥੇ ਸੁਰਤਾਂ ਜੁੜਦੀਆਂ ਨੇ, ਧਿਆਨ ਧਰਦੀਆਂ ਨੇ ਚਮਕੌਰ ਦੀ ਗੜ੍ਹੀ ਦਾ, ਠੰਡੇ ਬੁਰਜ ਦਾ, ਤੇ ਕੁਦਰਤੀ ਹੈ ਆਤਮ ਵਿਸ਼ਵਾਸ।